ਜੀ ਹਾਂ ਦੋਸਤੋ, ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੁੰਦੇ ਨੇ, ਉਹਨਾਂ ਦੇ ਵਿੱਚ ਭਰਤੀ ਆਈ ਹੈ। ਐਂਡ ਮੈਂ ਹਮੇਸ਼ਾ ਦੱਸਦਾ ਹਾਂ ਕਿ ਸਰਕਾਰੀ ਸਕੂਲ ਦਾ ਮਤਲਬ ਸਿਰਫ ਉਹ ਸਕੂਲ ਨਹੀਂ ਹੁੰਦਾ ਜਿਹੜੇ ਪੰਜਾਬ ਗਵਰਨਮੈਂਟ ਦੇ ਅੰਡਰ ਚੱਲ ਰਹੇ ਆ। ਜਿਹੜੇ ਸੈਂਟਰਲ ਗਵਰਨਮੈਂਟ ਦੇ ਅੰਡਰ ਚੱਲ ਰਹੇ ਆ, ਉਹ ਵੀ ਸਰਕਾਰੀ ਸਕੂਲ ਹੀ ਹੁੰਦੇ ਨੇ, ਉਹਨਾਂ ਨੂੰ ਵੀ ਸਰਕਾਰੀ ਸਕੂਲ ਹੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਐਂਡ ਅੱਜ ਆਪਾਂ ਗੱਲ ਕਰਾਂਗੇ ਇਸੇ ਤਰ੍ਹਾਂ ਦੇ ਇੱਕ ਸਰਕਾਰੀ ਸਕੂਲ, ਆਰਮੀ ਪਬਲਿਕ ਸਕੂਲ ਦੀ। ਦੇਖੋ, ਸਕੂਲ ਵੀ ਮੈਂ ਤੁਹਾਨੂੰ ਬੜੀ ਵਾਰ ਦੱਸਿਆ ਹੈ ਕਿ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ। ਪੰਜਾਬ ਗਵਰਨਮੈਂਟ ਦੇ ਅੰਡਰ ਜਿਹੜੇ ਸਰਕਾਰੀ ਸਕੂਲ ਚੱਲ ਰਹੇ, ਉਹ ਤੇ ਹੈ ਹੀ ਹੈ। ਸੈਂਟਰਲ ਗਵਰਨਮੈਂਟ ਦੇ under A P S army public school ਚੱਲ ਰਿਹਾ ਹੈ, K V S ਉਹ ਚੱਲ ਰਿਹਾ ਹੈ, ਜਵਾਹਰ ਨਵੋਦਿਆ ਉਹ ਵੀ ਚੱਲ ਰਿਹਾ ਹੈ। ਤਾਂ ਇਹ ਸਾਰੇ ਵੀ ਸਕੂਲ ਹੀ ਆ, ਇਹਨਾਂ ਨੂੰ ਵੀ ਆਪਾਂ ਘੱਟ ਨਹੀਂ ਕੰਸੀਡਰ ਕਰ ਸਕਦੇ। ਐਂਡ ਅੱਜ ਦੀਆਂ ਜੋ ਭਰਤੀਆਂ ਨੇ, ਉਹ ਆਰਮੀ ਪਬਲਿਕ ਸਕੂਲ ਬਾਰੇ ਆ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ? ਤਕਰੀਬਨ ਹਰ ਬੰਦਾ ਪਾਰਟਿਸਿਪੇਟ ਕਰ ਸਕਦਾ ਹੈ ਇਹਦੇ ਵਿੱਚ, ਕੋਟਾ ਵਾਈਜ਼ ਹਰ ਇੱਕ ਦਾ ਦੱਸਿਆ ਹੋਇਆ ਵਾ। ਨੈਕਸਟ ਆ ਜਾਂਦੇ ਕਿ ਇਹ ਇੱਕ ਟਰਾਂਸਫਰੇਬਲ ਜੌਬ ਹੈ ਜਾਂ ਨਹੀਂ। ਦੇਖੋ, ਇਹ ਤਾਂ ਮੈਂ ਹਮੇਸ਼ਾ ਹੀ ਦੱਸਦਾ ਵਾਂ, ਹਰ ਵੀਡੀਓ 'ਚ ਦੱਸਦਾ ਵਾਂ ਕਿ ਬਈ ਪੰਜਾਬ ਦੀ ਕੋਈ ਵੀ ਜੌਬ, ਸਕੂਲ ਹੋਵੇ, ਪੁਲਿਸ ਹੋਵੇ, ਮਤਲਬ ਬਿਜਲੀ ਬੋਰਡ ਹੋਵੇ, ਤਿੰਨ ਸਾਲ ਤੱਕ ਕੱਚੇ 'ਚ ਤੁਸੀਂ ਰਹਿਣਾ ਹੀ ਰਹਿਣਾ ਹੈ। ਪਹਿਲੀ ਗੱਲ ਹੀ ਬਾਦਲ ਸਾਹਿਬ ਇਹ ਰੂਲ ਬਣਾ ਗਏ ਨੇ ਐਂਡ ਇਹ ਰੂਲ ਅੱਜ ਵੀ ਫੋਲੋ ਹੋ ਰਿਹਾ ਹੈ। ਠੀਕ ਹੈ, ਵੱਡੇ ਬਾਦਲ ਸਾਹਿਬ। ਤੋ ਦਾ ਥਿੰਗ is ਕਿ ਇਹ ਵਧੀਆ ਰੂਲ ਹੈ ਕਿ ਤਿੰਨ ਸਾਲ ਤੁਹਾਡੀ ਪਰਫਾਰਮੈਂਸ ਦਾ ਪਤਾ ਲੱਗ ਜਾਂਦਾ ਹੈ ਕਿ ਬਈ ਤੁਸੀਂ ਪੱਕੇ ਕਰਨ ਯੋਗ ਹੋ ਵੀ ਕਿ ਨਹੀਂ। ਲੇਕਿਨ ਹਾਂ, ਪੱਕੇ ਹੋਣ ਤੋਂ ਬਾਅਦ ਡੈਫੀਨਿਟਲੀ ਤੁਸੀਂ ਆਪਣੇ ਜੋ ਜ਼ਿਲ੍ਹਾ ਵਾ, ਠੀਕ ਹੈ, ਉਹਦੇ ਵਿੱਚ ਟ੍ਰਾਂਸਫਰ ਲੈ ਸਕਦੇ ਹੋ, ਸੌ ਪਰਸੈਂਟ ਸਹੀ। ਨੈਕਸਟ ਹੈ ਕਿ ਏਜ ਲਿਮਟ। ਇੱਥੇ ਏਜ ਲਿਮਟ ਚਾਲੀ ਸਾਲ ਰੱਖੀ ਗਈ ਹੈ ਜੀ। ਠੀਕ ਹੈ, ਚਾਲੀ ਸਾਲ ਤੱਕ ਦੇ ਲੋਕ ਜਿਹੜੇ ਆ ਅਪਲਾਈ ਕਰ ਸਕਦੇ ਆ। ਮੋਡ ਆਫ ਸਿਲੈਕਸ਼ਨ ਦੀ ਗੱਲ ਵੀ ਕਰ ਲਈਏ। ਕਾਫੀ ਤਰ੍ਹਾਂ ਦੀ ਵੈਕੈਂਸੀਜ਼ ਨੇ, ਮੈਂ ਦੱਸਾਂਗਾ। ਐਂਡ ਟੈਸਟ ਹੋਏਗਾ ਤੁਹਾਡਾ, ਇੰਟਰਵਿਊ ਹੋਏਗੀ ਤੁਹਾਡੀ, ਦੋ ਚੀਜ਼ਾਂ ਹੋਣਗੀਆਂ, ਟੈਸਟ ਐਂਡ ਇੰਟਰਵਿਊ। ਠੀਕ ਹੈ, ਕੁਝ ਵੈਕੈਂਸੀਜ਼ ਲਈ ਸਕਿੱਲ ਟੈਸਟ ਵੀ ਹੋਏਗਾ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਹਾਂਜੀ, ਨੈਕਸਟ ਆ ਗਿਆ ਜੀ, ਆਨਲਾਈਨ ਫਾਰਮ ਹੈ ਜਾਂ ਆਫਲਾਈਨ ਫਾਰਮ ਹੈ? ਬਿਲਕੁਲ ਆਫਲਾਈਨ ਫਾਰਮ ਹੈ ਜੀ। ਲਿੰਕ ਦਿੱਤਾ ਹੈ ਡਿਸਕ੍ਰਿਪਸ਼ਨ ਬਾਕਸ 'ਚ, ਮੈਂ ਦੋ ਤਿੰਨ ਲਿੰਕ ਦਿੱਤੇ ਆ। ਨੰਬਰ ਇੱਕ, ਮੈਂ Application Form ਦਾ ਲਿੰਕ ਦਿੱਤਾ ਜਿਹੜਾ ਭਰ ਕੇ ਭੇਜਣਾ ਹੈ। ਨੰਬਰ ਦੋ, ਮੈਂ Notification ਦਾ ਲਿੰਕ ਵੀ ਦਿੱਤਾ ਵਾ, ਜਿਹੜੀ Notification ਆਫੀਸ਼ੀਅਲੀ ਰਿਲੀਜ਼ ਹੋਈ ਆ, ਉਹਦਾ ਲਿੰਕ ਵੀ ਇਹਦੇ ਵਿੱਚ ਹੈਗਾ ਵਾ। ਉਹ ਦੋਨੋਂ ਲਿੰਕ ਜਰਾ ਉੱਥੋਂ ਲੈ ਕੇ ਇੱਕ ਵਾਰ ਦੇਖ ਲਿਓ। ਨੈਕਸਟ ਆ ਗਈ ਐਪਲੀਕੇਸ਼ਨ ਫੀਸ। ਦੇਖੋ, ਇੱਥੇ ਕਿਉਂਕਿ ਤੁਸੀਂ ਆਫਲਾਈਨ ਭਰਤੀ ਕਰ ਰਹੇ ਹੋ, ਦੋ ਸੌ ਪੰਜਾਹ ਰੁਪਏ ਦਾ ਬੈਂਕ ਡਰਾਫਟ ਇੱਕ ਬਣਾਉਣਾ ਹੈ ਤੁਸੀਂ ਇਸ ਨਾਮ ਤੇ, army public school jalandhar, ਠੀਕ ਹੈ ਜੀ, ਜੋ ਜਲੰਧਰ ਦੇ ਵਿੱਚ ਦੇ ਹੋਵੇ। ਬੈਂਕ ਡਰਾਫਟ ਦੇ ਪਿੱਛੇ ਆਪਣਾ ਨਾਮ, ਪੂਰਾ ਪਤਾ, ਠੀਕ ਹੈ, ਜਿਹੜੀ ਪੋਸਟ ਲਈ ਅਪਲਾਈ ਕੀਤਾ ਵਾ, ਠੀਕ ਹੈ, ਤੇ ਬੈਂਕ ਡਰਾਫਟ ਦੀ ਇੱਕ ਫੋਟੋਕਾਪੀ ਕਰਵਾ ਕੇ ਆਪਣੇ ਕੋਲ ਰੱਖ ਲਓ ਫਿਊਚਰ ਵਾਸਤੇ, ਉਹ ਕੰਮ ਆਏਗੀ ਤੁਹਾਡੇ। ਠੀਕ ਹੈ, ਇਹ ਜੋ ਡਰਾਫਟ ਬਣੇਗਾ, ਇਹ ਤੁਹਾਡੇ ਫਾਰਮ ਦੇ ਨਾਲ ਹੀ ਜਾਏਗਾ ਜੀ। ਅੱਛਾ, ਜਾਏਗਾ ਤੇ ਠੀਕ ਹੈ, ਲੇਕਿਨ ਕਿੱਥੇ ਜਾਏਗਾ? ਜਾਏਗਾ ਜੀ ਇਸ ਐਡਰੈਸ ਤੇ। ਐਡਰੈਸ ਨੋਟ ਕਰੋ: Principal, Army Public School, near Military Hospital, Jalandhar Cantt, ਇੱਕ ਚਾਰ ਚਾਰ ਜ਼ੀਰੋ ਜ਼ੀਰੋ ਪੰਜ, Punjab। ਸਾਰੀਆਂ ਕਾਪੀਜ਼ ਜਿਹੜੀਆਂ ਇਹਦੇ ਨਾਲ ਲਗਾਉਣੀਆਂ ਤੁਸੀਂ, ਸੈਲਫ ਅਟੈਸਟਡ ਕਾਪੀਜ਼ ਲਗਾਉਣੀਆਂ, ਯਾਨੀ ਸਾਰੇ ਡਾਕੂਮੈਂਟਸ ਫੋਟੋਸਟੇਟ ਕਰਵਾ ਕੇ ਉਹਨਾਂ ਦੇ ਉੱਪਰ ਆਪਣੇ ਸਾਈਨ ਕਰਨੇ ਹਨ। ਇਹਨੂੰ ਬੋਲਦੇ ਸੈਲਫ ਅਟੈਸਟਡ ਕਾਪੀਜ਼। ਇਹ ਨਾਲ ਲੱਗਣੀਆਂ ਤੁਹਾਡੇ, ਫੇਰ ਹੀ ਤੁਹਾਡਾ ਫਾਰਮ ਜਿਹੜਾ ਕੰਪਲੀਟ ਮੰਨਿਆ ਜਾਏਗਾ।
ਨੈਕਸਟ ਆ ਗਿਆ ਡਾਕੂਮੈਂਟਸ ਕਿਹੜੇ ਕਿਹੜੇ ਲਗਾਣੇ ਆ। ਤੋ ਉਹ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਸੈਲਫ ਅਟੈਸਟਡ ਕਾਪੀਜ਼ ਲਗਾਣੀ ਹੈ, ਜਿੰਨੇ ਵੀ ਤੁਹਾਡੇ ਐਕਸਪੀਰੀਅੰਸ ਸਰਟੀਫਿਕੇਟ ਨੇ, ਆਪਣੇ ਐਜੂਕੇਸ਼ਨ ਡਾਕੂਮੈਂਟਸ ਨੇ, ਜਨਮ ਤਿਥੀ ਦਾ ਸਰਟੀਫਿਕੇਟ, ਉਹ ਦਸਵੀਂ ਦਾ ਵੀ ਹੋ ਸਕਦਾ ਹੈ, ਕੋਈ ਹੋਰ ਵੀ ਹੋ ਸਕਦਾ ਹੈ, ਜਾਤੀ ਦਾ ਪ੍ਰਮਾਣ ਪੱਤਰ ਯਾਨੀ ਕਾਸਟ ਸਰਟੀਫਿਕੇਟ ਅਗਰ ਰਿਜ਼ਰਵ ਕੈਟਾਗਰੀ ਆ, ਅਗਰ ਐਕਸ ਸਰਵਿਸਮੈਨ ਦੇ ਤੌਰ ਤੇ ਅਪਲਾਈ ਕਰਨਾ ਚਾਹੁੰਦੇ ਹੋ, ਕਿਉਂਕਿ ਉਹਨਾਂ ਦਾ ਵੀ ਕੋਟਾ ਹੈਗਾ ਹੈ, ਠੀਕ ਹੈ, ਤਾਂ ਉਹਦੀ ਵੀ ਪ੍ਰਤੀਲਿਪੀ ਲੱਗਣੀ ਆ, ਮਤਲਬ P P O, discharge book, army graduation। ਇੱਕ ਫੋਟੋ ਤੁਹਾਡੀ ਫਾਰਮ ਤੇ ਲੱਗਣੀ ਹੈ, ਇੱਕ ਐਡੀਸ਼ਨਲ ਨਾਲ ਲਿਫਾਫੇ 'ਚ ਪੈਣੀ ਹੈ, ਐਂਡ ਢਾਈ ਸੌ ਰੁਪਏ ਦਾ ਬੈਂਕ ਡਰਾਫਟ ਵੀ ਨਾਲ ਲੱਗਣਾ ਹੈ। ਨੈਕਸਟ ਆ ਗਿਆ ਕਿ ਮੈਨੂੰ ਕਿੱਦਾਂ ਪਤਾ ਲੱਗੇਗਾ ਕਿ ਮੇਰਾ ਟੈਸਟ ਜਾਂ ਇੰਟਰਵਿਊ ਹੋਏਗਾ? ਤਾਂ ਦੇਖੋ, ਜਿੰਨੇ ਵੀ ਸ਼ਾਰਟ ਲਿਸਟਿੰਗ ਕੈਂਡੀਡੇਟਸ ਨੇ, ਉਹਨਾਂ ਨੂੰ ਡਾਕ ਰਾਹੀਂ ਜਾਂ ਫਿਰ ਈਮੇਲ ਰਾਹੀਂ ਜਾਂ ਫਿਰ ਮੋਬਾਈਲ ਰਾਹੀਂ ਜਾਂ ਫਿਰ ਸਕੂਲ ਦੀ ਵੈਬਸਾਈਟ ਤੇ ਸੂਚਿਤ ਕਰ ਦਿੱਤਾ ਜਾਏਗਾ ਕਿ ਤੁਹਾਡਾ ਨੰਬਰ ਆ ਗਿਆ ਹੈ, ਕਿ ਟੈਸਟ ਜਾਂ ਇੰਟਰਵਿਊ ਜੋ ਵੀ ਹੈ ਦਿਓ। ਨੈਕਸਟ ਆ ਗਿਆ ਸੈਲਰੀ। ਸੈਲਰੀ ਹਮੇਸ਼ਾ ਡਿਫਰੈਂਟ ਹੁੰਦੀ ਨੇ, ਅਲੱਗ-ਅਲੱਗ ਪੋਸਟਾਂ ਦੀ ਅਲੱਗ-ਅਲੱਗ ਸੈਲਰੀ, ਉਹਦੇ ਬਾਰੇ ਆਪਾਂ ਬਾਅਦ ਚੋਂ ਡਿਸਕਸ ਕਰਾਂਗੇ। ਇੰਟਰਵਿਊ ਡੇਟ ਦੀ ਗੱਲ ਕਰੀਏ, ਤੁਹਾਨੂੰ ਮੋਬਾਈਲ ਰਾਹੀਂ ਸੂਚਿਤ ਕਰ ਦਿੱਤਾ ਜਾਏਗਾ ਕਿ ਕਿੰਨੇ ਡੇਟ ਤੇ ਇੰਟਰਵਿਊ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਐਂਡ ਨਾਲ ਗੱਲ ਕਰੀਏ ਕਿਹੜੀ ਕਿਹੜੀਆਂ ਪੋਸਟਾਂ ਨੇ, ਤਾਂ ਸਭ ਤੋਂ ਪਹਿਲੀ ਪੋਸਟ ਜਿਹੜੀ ਆ ਉਹ ਯੂਡੀਸੀ ਦੀ ਆ, ਅਪਰ ਡਿਵੀਜ਼ਨ ਕਲਰਕ। ਇਹਦੇ ਲਈ ਤੁਸੀਂ ਜਾਂ ਤੇ ਫਿਰ ਬੀਕਾਮ ਕੀਤੀ ਹੋਵੇ ਜਾਂ ਫਿਰ ਪੰਦਰਾਂ ਸਾਲ ਐਕਸ ਸਰਵਿਸਮੈਨ ਦੇ ਤੌਰ ਤੇ ਜੋ ਸਰਵਿਸ ਹੁੰਦੀ ਹੈ ਕਲਰਕ ਦੀ, ਐਜ਼ ਐਜ਼ ਅ ਕਲਰਕ ਕੀਤੀ ਹੋਵੇ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਕੰਪਿਊਟਰ ਦਾ ਵਧੀਆ ਗਿਆਨ ਹੋਣਾ ਚਾਹੀਦਾ ਹੈ, ਐਮਐਸ ਆਫਿਸ ਹੋ ਗਿਆ, ਟੈਲੀ ਹੋ ਗਿਆ, ਇਹ ਸਾਰੀ ਦੀ ਨੌਲੇਜ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਡੀ ਕੰਪਿਊਟਰ ਦੀ ਸਪੀਡ ਵਧੀਆ ਹੋਣੀ ਚਾਹੀਦੀ ਹੈ, ਟਾਈਪਿੰਗ ਸਪੀਡ, ਐਂਡ ਪੰਜ ਸਾਲ ਦਾ ਐਕਸਪੀਰੀਅੰਸ ਵੀ ਚਾਹੀਦਾ ਹੈ ਤੁਹਾਡਾ ਐਜ਼ ਅ ਕਲਰਕ ਜਾਂ ਅਕਾਊਂਟ ਕਲਰਕ ਕਿਸੇ ਰੈਪਿਊਟਡ ਇੰਸਟੀਚਿਊਟ ਦੇ ਵਿੱਚ। ਅਗਰ ਸਕੂਲ 'ਚ ਤਾਂ ਫਿਰ ਪ੍ਰੈਫਰ, ਤਾਂ ਇੱਥੇ ਐਕਸਪੀਰੀਅੰਸ ਕੰਪਲਸਰੀ ਹੈ। ਦੂਜੀ ਹੈ ਐਲਡੀਸੀ, ਲੋਅਰ ਡਿਵੀਜ਼ਨ ਕਲਰਕ। ਇਹਦੇ ਲਈ ਵੀ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ, ਚਾਹੇ ਕੋਈ ਵੀ ਗ੍ਰੈਜੂਏਸ਼ਨ ਹੋਵੇ ਚੱਲੇਗੀ, ਜਾਂ ਫਿਰ ਦਸ ਸਾਲ ਦਾ ਐਕਸਪੀਰੀਅੰਸ ਐਜ਼ ਅ ਕਲਰਕ ਹੋਣਾ ਚਾਹੀਦਾ ਹੈ ਐਕਸ ਸਰਵਿਸਮੈਨ ਦੇ ਤੌਰ ਤੇ। ਮਤਲਬ ਕੁਛ ਐਕਸ ਸਰਵਿਸਮੈਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਉੱਥੇ ਕਲਰਕੀ ਕੀਤੀ ਹੈ, ਮਤਲਬ ਕਲਰਕ ਦੀ ਡਿਊਟੀ ਨਿਭਾਈ ਹੈ, ਤਾਂ ਦਸ ਸਾਲ ਦਾ ਐਕਸਪੀਰੀਅੰਸ ਉੱਥੇ ਹੋਣਾ ਚਾਹੀਦਾ ਤੁਹਾਨੂੰ ਅਗਰ ਤੁਸੀਂ ਐਕਸ ਸਰਵਿਸਮੈਨ ਦੇ ਤੌਰ ਤੇ ਅਪਲਾਈ ਕਰ ਰਹੇ ਹੋ। ਜੇ ਨਹੀਂ, ਫਿਰ ਤਾਂ ਸਿਰਫ ਗ੍ਰੈਜੂਏਸ਼ਨ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਕੰਪਿਊਟਰ ਦੀ, ਐਮਐਸ ਆਫਿਸ ਦੀ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ, ਅਕਾਊਂਟਿੰਗ ਦੀ ਨੌਲੇਜ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਸਟੋਰ ਲੈਜਰ, ਠੀਕ ਹੈ। ਜਿਨ੍ਹਾਂ ਨੂੰ ਕੋਈ ਐਕਸਪੀਰੀਅੰਸ ਹੈ, ਉਹਨਾਂ ਨੂੰ ਆਬਵੀਅਸਲੀ ਪ੍ਰੈਫਰ ਕੀਤਾ ਜਾਏਗਾ। ਨੈਕਸਟ ਆ ਗਿਆ ਜੀ ਸੁਪਰਵਾਈਜ਼ਰ। ਇਹ ਆ ਸਭ ਤੋਂ ਬੈਸਟ ਭਰਤੀ, ਸੁਪਰਵਾਈਜ਼ਰ, ਠੀਕ ਹੈ। ਸੁਪਰਵਾਈਜ਼ਰ ਦੀ ਭਰਤੀ ਆਰਮੀ ਪਬਲਿਕ ਸਕੂਲ ਹਮੇਸ਼ਾ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖਦਾ। ਇਹ ਇੱਕ ਵੈਕੈਂਸੀ ਹੈ ਜਿਹੜੀ ਹਰ ਸਕੂਲ 'ਚ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀ ਗਈ ਹੁੰਦੀ ਹੈ। ਹੁਣ ਤੁਸੀਂ ਐਕਸ ਸਰਵਿਸਮੈਨ ਜਿਹੜੇ ਰਿਟਾਇਰ ਹੋਏ ਹੋ, ਜਿਹੜੇ ਮੈਨੂੰ ਸੁਣ ਰਹੇ ਹੋ, ਜੇਸੀਓ ਜਾਂ ਫਿਰ ਆਨਰੇਰੀ ਰੈਂਕ ਤੋਂ ਰਿਟਾਇਰ ਹੋਏ ਹੋ, ਤੁਹਾਨੂੰ ਪਤਾ ਹੀ ਆ ਆਨਰੇਰੀ ਰੈਂਕ ਕਿਹੜੇ ਹੁੰਦੇ, ਆਨਰੇਰੀ ਮੇਜਰ, ਆਨਰੇਰੀ ਕੈਪਟਨ, ਇਹ ਵਾਲੇ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੀ ਏਜ ਪਚਵੰਜਾ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਜੁਆਇਨਿੰਗ ਦੇ ਟਾਈਮ ਤੇ। ਤੁਹਾਨੂੰ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ ਸਾਰੀ, ਜੋ ਮਾਸਟਰ ਲੈਜਰ ਆਫ ਸਟੋਰਸ ਹੈ ਉਹਨੂੰ ਹੈਂਡਲ ਕਰਨ ਦੀ, ਠੀਕ ਹੈ, ਇਕਵਿਪਮੈਂਟ ਮੇਨਟੇਨੈਂਸ ਦੀ, ਠੀਕ ਹੈ, ਇਹ ਸਾਰਾ ਕੁਝ।
ਪ੍ਰੈਫਰ ਉਹਨੂੰ ਕੀਤਾ ਜਾਏਗਾ ਜਿਹਨੇ ਸਿਕਿਉਰਿਟੀ ਕੋਰਸ ਕੀਤਾ ਹੈ ਫੌਜ ਦੇ ਵਿੱਚੋਂ, ਠੀਕ ਹੈ, ਪਲੱਸ ਜਿਹਨੂੰ ਕੰਪਿਊਟਰ ਦੀ ਨੌਲੇਜ ਹੈ ਐਂਡ ਜਿਹਦੀ ਸ਼ੇਪ ਵਨ ਕੈਟਾਗਰੀ ਹੈ, ਸ਼ੇਪ ਟੂ ਕੈਟਾਗਰੀ, ਉਹਨੂੰ ਉਹਨੂੰ ਪ੍ਰੈਫਰ ਕੀਤਾ ਜਾਏਗਾ। ਨੈਕਸਟ ਵੈਕੈਂਸੀ ਹੈ ਜੀ ਨਰਸਿੰਗ ਅਸਿਸਟੈਂਟ ਦੀ। ਇਹ ਫੀਮੇਲ ਲਈ ਰਿਜ਼ਰਵ ਰੱਖੀ ਗਈ ਹੈ, ਕੋਈ ਵੀ ਲੜਕੀ ਅਪਲਾਈ ਕਰ ਸਕਦੀ ਹੈ। ਇਹ ਲਈ ਉਹਨੇ ਬਾਰ੍ਹਵੀਂ ਕੀਤੀ ਹੋਵੇ, ਡਿਪਲੋਮਾ ਕੀਤਾ ਹੋਵੇ ਨਰਸਿੰਗ ਦਾ, ਨਾਲ ਪੰਜ ਸਾਲ ਦਾ ਐਕਸਪੀਰੀਅੰਸ ਹੋਵੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਵੈਕੈਂਸੀ ਹੈ, ਉਹ ਹੈ ਕੰਪਿਊਟਰ ਲੈਬ ਟੈਕਨੀਸ਼ੀਅਨ ਦੀ। ਇਹਦੇ ਲਈ ਫਿਰ ਬਾਰ੍ਹਵੀਂ ਚਾਹੀਦੀ ਹੈ, ਨਾਲ ਇੱਕ ਸਾਲ ਦਾ ਡਿਪਲੋਮਾ ਕੀਤਾ ਹੋਵੇ ਕੰਪਿਊਟਰ ਸਾਇੰਸ ਐਂਡ ਨੌਲੇਜ ਦੇ ਵਿੱਚ, ਠੀਕ ਹੈ, ਹਾਰਡਵੇਅਰ ਦੀ ਨੌਲੇਜ ਹੋਵੇ, ਪੈਰੀਫੇਰਲ ਨੈਟਵਰਕਿੰਗ ਦੀ ਨੌਲੇਜ ਹੋਵੇ। ਅਸਿਸਟੈਂਟ ਲਾਇਬ੍ਰੇਰੀਅਨ ਵੀ ਇਹਨਾਂ ਨੇ ਮੰਗੇ ਨੇ, ਠੀਕ ਹੈ। ਇਹਦੇ ਲਈ ਤੁਹਾਡੀ ਬੈਚਲਰ ਇਨ ਲਾਇਬ੍ਰੇਰੀ ਸਾਇੰਸ ਜਾਂ ਫਿਰ ਗ੍ਰੈਜੂਏਸ਼ਨ ਕੀਤੀ ਹੋਵੇ, ਡਿਪਲੋਮਾ ਇਨ, ਮਤਲਬ ਜਾਂ ਤੇ ਬੈਚਲਰ ਆਫ ਲਾਇਬ੍ਰੇਰੀ ਸਾਇੰਸ, ਠੀਕ ਹੈ, ਜਾਂ ਫਿਰ ਗ੍ਰੈਜੂਏਟ ਹੋਵੇ, ਕੋਈ ਵੀ graduate with diploma in library science, ਠੀਕ ਹੈ, ਨਾਲ ਕੰਪਿਊਟਰ ਦੀ ਵਧੀਆ ਨੌਲੇਜ ਹੋਵੇ। ਲਾਸਟ ਵੈਕੈਂਸੀ ਹੈ ਲਾਇਬ੍ਰੇਰੀ ਅਟੈਂਡੈਂਟ ਦੀ। ਇਹਦੇ ਲਈ ਸਿਰਫ ਪਲੱਸ ਟੂ ਚਾਹੀਦੀ ਹੈ ਸਾਇੰਸ ਦੇ ਨਾਲ ਐਂਡ ਕੰਪਿਊਟਰ ਦੀ ਵਧੀਆ ਨੌਲੇਜ ਹੋਣੀ ਚਾਹੀਦੀ ਹੈ। ਨੈਕਸਟ ਆ ਗਏ the important points. Application for the post of dash, ਜਿਹੜੀ ਵੀ ਪੋਸਟ ਲਈ ਅਪਲਾਈ ਕਰ ਰਹੇ ਹੋ, ਐਂਡ ਕੈਟਾਗਰੀ ਡੈਸ਼, ਜਿਹੜੀ ਵੀ ਕੈਟਾਗਰੀ ਲਈ ਅਪਲਾਈ ਕਰ ਰਹੇ ਹੋ, ਉਹ ਜ਼ਰੂਰ ਲਿਖੋ। ਸਾਰੇ ਜਿਹੜੇ ਕਾਲਮ ਆ, ਇੰਗਲਿਸ਼ 'ਚ ਲਿਖੇ ਹੋਣ, ਵੱਡੇ ਅੱਖਰਾਂ 'ਚ ਲਿਖੇ ਹੋਣ, ਠੀਕ ਹੈ। ਕਿਸੇ ਤਰ੍ਹਾਂ ਦੀ ਕਟਿੰਗ, ਓਵਰ ਰਾਈਟਿੰਗ ਨਹੀਂ ਕਰਨੀ, ਕੋਈ ਵੀ ਕਾਲਮ ਖਾਲੂ ਨਹੀਂ ਖਾਲੀ ਨਹੀਂ ਛੱਡਣਾ। ਜਿੱਥੇ ਖਾਲੀ ਛੱਡਣਾ, ਉੱਥੇ ਐਨ ਏ, ਨਾਟ ਐਪਲੀਕੇਬਲ ਲਿਖ ਦਿਓ, ਠੀਕ ਹੈ। ਕਿਸੇ ਵੀ ਵਰਗ 'ਚ, ਕਿਸੇ ਵੀ ਕਾਸਟ, ਕਿਸੇ ਵੀ ਜਾਤ ਦੇ ਲੋਕ ਇਹਨੂੰ ਅਪਲਾਈ ਕਰ ਸਕਦੇ ਆ। ਉਹ ਅਲੱਗ ਗੱਲ ਹੈ ਕਿ ਐਕਸ ਸਰਵਿਸਮੈਨ ਨੂੰ ਪ੍ਰੈਫਰ ਕਰਨਗੇ, ਲੇਕਿਨ ਜਿੱਥੇ ਐਕਸ ਸਰਵਿਸਮੈਨ ਨਹੀਂ ਅਵੇਲੇਬਲ, ਉੱਥੇ ਤੁਹਾਨੂੰ ਰੱਖ ਲੈਣਗੇ, ਠੀਕ ਹੈ। ਜੋ ਵੀ ਤੁਹਾਡਾ ਟੈਸਟ ਹੋਏਗਾ, ਇੰਟਰਵਿਊ ਹੋਏਗੀ, ਸਕਿੱਲ ਟੈਸਟ ਹੋਏਗਾ, ਤੁਹਾਨੂੰ ਆਪਣੇ ਖਰਚੇ ਤੇ ਦੇਣਾ ਪਏਗਾ, ਕੋਈ ਟੀਏਡੀਏ ਨਹੀਂ ਦਿੱਤਾ ਜਾਏਗਾ। ਸਿਰਫ ਸ਼ਾਰਟ ਲਿਸਟਿੰਗ ਆਵੇਦਕ ਜਿਹੜੇ ਆ, ਉਹਨਾਂ ਨੂੰ ਹੀ ਬੁਲਾਇਆ ਜਾਏਗਾ ਐਂਡ ਇਹ ਸੂਚਨਾ ਉਹਨਾਂ ਨੂੰ ਮੋਬਾਈਲ ਜਾਂ ਈਮੇਲ ਤੇ ਭੇਜ ਦਿੱਤੀ ਜਾਏਗੀ। ਇਸ ਤੋਂ ਇਲਾਵਾ ਜਿਹੜੇ ਇਨਕੰਪਲੀਟ Application Form ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤਾ ਜਾਏਗਾ। ਉੱਨੀ ਫਰਵਰੀ ਦਾ ਜਿਹੜਾ ਦ ਟ੍ਰਿਬਿਊਨ ਚੰਡੀਗੜ੍ਹ ਆਇਆ ਵਾ, ਉਹਦੇ ਵਿੱਚ ਵੀ ਇਸ ਭਰਤੀ ਦਾ ਜ਼ਿਕਰ ਹੈ। ਤੁਸੀਂ ਉੱਥੋਂ ਵੀ ਇਹ ਗੱਲ ਚੈੱਕ ਕਰ ਸਕਦੇ ਹੋ, ਕਿਉਂਕਿ ਅਸੀਂ ਨਾਲ ਪ੍ਰੂਫ ਦੇ ਦਿੰਨੇ ਕਿ ਭਰਤੀ ਵਾਕਈ ਆਈ ਹੈ Notification ਦੇ ਰਾਹੀਂ ਐਂਡ ਇਸ ਤਰ੍ਹਾਂ। ਲਾਸਟ ਹੈਗੀ ਇੰਪੋਰਟੈਂਟ ਡੇਟ, ਦੋ ਮਾਰਚ ਦੋ ਹਜ਼ਾਰ ਪੱਚੀ ਦੀ ਡੇਟ ਨੋਟ ਕਰ ਲਓ। ਇਸ ਦਿਨ ਤੱਕ ਤੁਹਾਡੀ ਐਪਲੀਕੇਸ਼ਨਸ ਉੱਥੇ ਪਹੁੰਚ ਜਾਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਚਲੋ, I hope ਤੁਹਾਨੂੰ ਵੀਡੀਓ ਕਾਫੀ ਵਧੀਆ ਲੱਗੀ ਹੋਏਗੀ। ਪੰਜਾਬ ਦੇ ਸਰਕਾਰੀ ਸਕੂਲਾਂ ਦੀ ਇਹ ਭਰਤੀ ਹੈ, ਏਪੀਐਸ ਦੀ ਇਹ ਭਰਤੀ ਹੈ, ਆਰਮੀ ਪਬਲਿਕ ਸਕੂਲ ਦੀ ਬਹੁਤ ਹੀ ਵਧੀਆ ਭਰਤੀ ਹੈ। ਜਰੂਰ ਅਪਲਾਈ ਕਰੋ ਅਗਰ ਤੁਸੀਂ ਐਲੀਜੀਬਲ ਹੋ। ਇਸ ਵੀਡੀਓ ਦੇ ਵਿੱਚ ਫਿਲਹਾਲ ਤਾਂ ਇੰਨਾ ਹੀ ਆ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਸਹੀ ਟਾਈਮ ਤੇ ਇਨਫੋਰਮੇਸ਼ਨ ਮਿਲਦੀ ਰਹੇ। ਚਲੋ ਜੀ, ਜਲੰਧਰ ਵਾਲੇ ਤਾਂ ਜ਼ਰੂਰ ਸ਼ੇਅਰ ਕਰਨ, ਠੀਕ ਹੈ। ਜਲੰਧਰ ਵਾਲੇ, ਕਪੂਰਥਲਾ ਵਾਲੇ, ਉਹਨਾਂ ਨੂੰ ਕਾਫੀ ਲਾਗੇ ਪੈਂਦਾ ਹੈ। ਅੰਮ੍ਰਿਤਸਰ ਦੇ ਵੀ ਲਾਗੇ ਹੀ ਹੈ ਵੈਸੇ, ਉਹ ਵੀ ਸ਼ੇਅਰ ਕਰ ਸਕਦੇ ਨੇ, ਠੀਕ ਹੈ। ਐਂਡ ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਆ। ਅਗਲੀ ਵੀਡੀਓ 'ਚ ਆਪਾਂ ਫਿਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।